ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿਨੀ ਵਲੌਗ ਚੈਨਲ ਤੇ। ਓਨਲੀ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਅਸੀਂ ਆ ਗਏ ਸੀ ਆਪਣੇ ਘਰ, ਆਇਆਂ ਨੂੰ ਵੀ ਦੋ ਤਿੰਨ ਦਿਨ ਹੋ ਗਏ ਸੀਗੇ ਤੇ ਮੈਂ ਵੀਡੀਓ ਅੱਜ ਸ਼ੂਟ ਕਰ ਰਹੀ ਹਾਂ, ਪਰ ਤੇ ਬਾਅਦ ਐਡਿਟ ਕਰ ਰਹੀ ਸੀ। ਵੀਡੀਓ ਮੈਂ ਉਦੋਂ ਹੀ ਬਣਾ ਲਈ ਸੀ ਜਿਸ ਦਿਨ ਅਸੀਂ ਘਰ ਆਏ ਸੀਗੇ। ਤੇ ਹਾਂਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਸੇਵਕ ਗੋਪਾਲ ਮੋਚਨ ਤੋਂ ਕੀ ਕੁਛ ਲੈ ਕੇ ਆਏ। ਹਾਂਜੀ, ਤੇ ਵੀ ਕਿੱਦਾਂ ਦਾ ਇਹਦਾ ਸਫ਼ਰ ਰਿਹਾ। ਸਫ਼ਰ ਇਹਦਾ ਬਹੁਤ ਵਧੀਆ ਰਿਹਾ। ਮੇਰੇ ਕੋਲ ਇਹਨਾਂ ਨੇ ਮਤਲਬ ਕਿ ਗੋਪਾਲ ਮੋਚਨ ਦੀਆਂ ਵੀਡੀਓ ਵੀ ਦੱਸ ਮੈਨੂੰ ਭੇਜੀਆਂ ਸੀਗੀਆਂ ਤੇ ਉਹ ਮੈਂ ਬਾਅਦ 'ਚ ਪਾਉਂਗੀ। ਤੇ ਜਿੱਥੇ ਜਿੱਥੇ ਗਏ ਸੀ, ਜਿਵੇਂ ਕਿ ਕੁਰੂਕਸ਼ੇਤਰ ਗਏ ਸੀ, ਪੌਂਟਾ ਸਾਹਿਬ ਗਏ ਸੀ, ਜਗਾਧਰੀ ਗਏ ਸੀ, ਕਾ ਆਲਵੱਧਰੀ ਗਏ ਸੀਗੇ, ਤੇ ਉਹਨਾਂ ਦੀ ਵੀਡੀਓ ਇਹਨਾਂ ਨੇ ਮੈਨੂੰ ਬਣਾ ਬਣਾ ਮਤਲਬ ਕਿ ਫੋਨ 'ਤੇ ਸੈਂਡ ਕਰਤੀਆਂ ਸੀ, ਪਰ ਮੈਂ ਹਜੇ ਉਹ ਬਲੌਗ ਨਹੀਂ ਪਾਇਆ। ਮੈਂ ਸੋਚਿਆ ਵੀ ਮੈਂ ਆਪਣਾ ਬਲੌਗ ਹੀ ਪਾ ਲਵਾਂ। ਤੇ ਜੋ ਕਿ ਆਪਾਂ ਵੀ ਘਰ ਆ ਗਏ ਸੀਗੇ ਤੇ ਅਸੀਂ ਨਾ ਸ਼ੁੱਕਰਵਾਰ ਨੂੰ ਘਰ ਵਾਪਿਸ ਆ ਗਏ ਸੀਗੇ। ਹਾਂਜੀ, ਤੇ ਵੈਸੇ ਤਾਂ ਅੱਜ ਦਿਨ ਮੰਗਲਵਾਰ ਹੋ ਗਿਆ, ਚਾਰ ਪੰਜ ਦਿਨ ਟੱਪ ਗਏ ਜੀ। ਤੇ ਇਹ ਲੈ ਕੇ ਆਏ ਸੀਗੇ ਵੀ ਵੈਸੇ ਤਾਂ ਇਹਨੂੰ ਮੈਂ ਕੁਛ ਵੀ ਨਹੀਂ ਸੀ ਕਿਹਾ ਵੀ ਤੁਸੀਂ ਕੁਛ ਵੀ ਲੈ ਕੇ ਨਾ ਆਇਓ। ਮੈਂ ਤਾਂ ਇਹ ਕਿਹਾ ਸੀ ਵੀ ਕੋਈ ਹਰਕੀਰਤ ਨੂੰ ਹੀ ਖੇਡ ਲਿਆ ਦਿਓ, ਪਰ ਨਾ ਨਾਲ ਇਹਦੇ ਮਾਸੀ ਗਏ ਸੀ, ਉਹ ਕਹਿੰਦੇ ਵੀ ਚੂੜੀਆਂ ਚਾੜੀਆਂ ਲੈ ਜਾਓ ਵੀ ਘਰੇ ਹੈ ਨਾ, ਵੀ ਹੋਰ ਤਾਂ ਬੰਦਿਆਂ ਨੂੰ ਕੀ ਪਤਾ ਹੁੰਦਾ ਹੈਗਾ। ਤੇ ਇਹਨਾਂ ਨੇ ਨਾ ਵੈਸੇ ਮੇਰੇ ਵਾਸਤੇ ਚੂੜਾ ਲਿਆਂਦਾ, ਮੈਂ ਤੁਹਾਨੂੰ ਦਿਖਾਉਣੀ ਆ। ਮੈਂ ਵੈਸੇ ਮੰਗਵਾਇਆ ਨਹੀਂ ਸੀ ਤੇ ਨਾਲੇ ਨਾ ਮੈਨੂੰ ਇੱਦਾਂ ਦੇ ਕਲਰ ਜੇ ਪਸੰਦ ਘੱਟ ਨੇ, ਮੈਂ ਸਿੰਪਲ ਜਿਹੇ ਹੀ ਹੱਥ ਰੱਖਦੀ ਹੈਗੀ ਤੇ ਚੂੜਾ ਚਾੜਾ ਮੈਂ ਬਹੁਤ ਘੱਟ ਪਹਿਨਦੀ ਹੈਗੀ। ਚੱਲ ਮੈਂ ਸੋਚਿਆ, ਮੈਂ ਕਿਹਾ ਤੁਸੀਂ ਲੈ ਆਂਦਾ ਵੀ ਮੈਂ ਮੇਰੀ ਨਨਾਣ ਨੂੰ ਦੇ ਦਿਆਂਗੀ, ਵੀ ਉਹਨੂੰ ਵੱਧ ਸ਼ੌਂਕ ਰਹਿੰਦਾ ਇਹ ਜੇ ਕਾਸੇ ਦਾ ਪਾਉਣ ਦਾ। ਤੇ ਉਹ ਰਾਜਸਥਾਨ 'ਚ ਨੇ, ਉਹ ਤਾਂ ਨਾ ਹਮੇਸ਼ਾ ਚੂੜੀਆਂ ਚਾੜੀਆਂ ਜਿਹੀਆਂ ਜ਼ਿਆਦਾ ਪਹਿਨ ਕੇ ਰੱਖਦੇ ਨੇਗੇ ਤੇ ਹਮੇਸ਼ਾ ਸਾਰਾ ਮੇਕਅਪ ਕਰਕੇ ਰੱਖਦੇ ਨੇਗੇ। ਆਪਣੇ ਨਹੀਂ ਇੱਦਾਂ ਲੱਗਦਾ ਮੈਨੂੰ। ਮੈਂ ਜਮਾਂ ਸਿੰਪਲ ਰਹਿੰਦੀ ਹਾਂ, ਨਾ ਹੀ ਮੈਂ ਚੂੜੀਆਂ ਚਾੜੀਆਂ ਜ਼ਿਆਦਾ ਪਹਿਨਦੀ ਹੈਗੀ, ਨਾ ਹੀ ਮੈਨੂੰ ਚੰਗੀਆਂ ਲੱਗਣ, ਮੇਰੇ ਮਨ ਨੂੰ ਨਹੀਂ ਚੰਗੀਆਂ ਲੱਗਦੀਆਂ ਜ਼ਿਆਦਾ ਚੂੜੀਆਂ। ਹਾਂ, ਜਦੋਂ ਕੋਈ ਫੰਕਸ਼ਨ ਵਗੈਰਾ ਹੁੰਦਾ, ਕੋਈ ਮੈਰਿਜ ਵਗੈਰਾ 'ਤੇ ਜਾਂਦੇ ਹਾਂ, ਉਸ ਟਾਈਮ ਮੈਂ ਜ਼ਰੂਰ ਪਹਿਨ ਲੈਂਦੀ ਹਾਂ, ਪਰ ਨਹੀਂ ਉਂਝ ਉਂਝ ਨਹੀਂ ਮੈਂ ਪਹਿਨਦੀ। ਹਾਂਜੀ, ਤੇ ਇਹ ਚੂੜਾ ਲੈ ਕੇ ਆਏ ਸੀ ਮੇਰੇ ਵਾਸਤੇ। ਹਾਂਜੀ, ਤੇ ਇੱਕ ਆਹ ਚੈਨੀ ਲਿਆਏ, ਨਾਲੇ ਮੈਂ ਮੰਗਵਾਈ ਨਹੀਂ ਸੀਗੀ, ਪਰ ਫਿਰ ਵੀ ਕਿਉਂਕਿ ਆਪਣੇ ਕੋਲ ਹੈਗੀ ਗੋਲਡ ਦੀ, ਤੇ ਇਹ ਵੈਸੇ ਹੀ ਲਿਆਏ ਇਹ। ਤੇ ਮੈਂ ਕਿਹਾ ਚਲੋ ਵੀ ਕੋਈ ਨਾ। ਇੱਕ ਨਾ ਮਹਿਕ ਵਾਸਤੇ ਮੈਂ ਮੇਰੀ ਭਤੀਜੀ ਵਾਸਤੇ ਜ਼ਰੂਰ ਮੰਗਵਾਈ ਸੀ। ਮੈਂ ਕਿਹਾ ਇਹਨੂੰ ਚੂੜੀਆਂ ਚਾੜੀਆਂ ਜਾਂ ਚੈਨੀ ਚੂਨੀ ਕੁਛ ਵੀ ਲਿਆ ਦਿਓ, ਤੇ ਇਹਨਾਂ ਨੇ ਇੱਕ ਮਹਿਕ ਨੂੰ ਲਿਆ ਕੇ ਦਿੱਤੀ ਸੀ, ਇੱਕ ਮਹਿਕ ਵਾਸਤੇ ਚੂੜੀਆਂ ਲਿਆ ਕੇ ਦਿੱਤੀਆਂ ਸੀ। ਉਹ ਮਹਿਕ ਦੇ ਛੋਟੀਆਂ ਰਹਿ ਗਈਆਂ, ਉਹਨੇ ਆਪਦੀ ਫਰੈਂਡ ਨੂੰ ਦੇਤੀਆਂ ਤੇ ਚੈਨੀ ਉਹਨੇ ਪਹਿਨ ਲਈ ਸੀਗੀ। ਤੇ ਇਹ ਮੇਰੇ ਲਈ ਲੈ ਕੇ ਆਏ ਸੀਗੇ ਤੇ ਇੰਨੀ ਹਲਕੀ ਸੀ, ਇੰਨਾ ਲਾਈਟ ਵੇਟ ਸੀ ਇਹਦਾ, ਤੇ ਵੈਸੇ ਬੱਚਿਆਂ ਦੀ ਵਾਲੀ ਚੀਜ਼ ਲੱਗ ਰਹੀ ਸੀ ਮੈਨੂੰ ਤਾਂ ਇਹ, ਵੀ ਆਪਣੇ ਸਿਆਣਿਆਂ ਦੇ ਪਹਿਨਣ ਵਾਲੀ ਤਾਂ ਹੈ ਨਹੀਂ ਸੀਗੀ। ਤੇ ਚਲੋ ਮੈਂ ਕਿਹਾ ਵੀ ਤੁਸੀਂ ਲੈ ਕੇ ਆਏ ਹੋ ਖੁਸ਼ੀ ਨਾਲ ਹੈ ਨਾ, ਆਪਾਂ ਰੱਖ ਲੈਂਦੇ ਹਾਂ ਘਰ। ਤੇ ਉਸ ਤੋਂ ਬਾਅਦ ਜਿਵੇਂ ਕਿ ਹੈ ਨਾ ਕਿਸੇ ਬੱਚੇ ਨੂੰ ਵੀ, ਜਿਵੇਂ ਸਾਡੇ ਤਾਂ ਇੱਥੇ ਕੋਈ ਕੁੜੀ ਹੈ ਨਹੀਂ ਇੱਦਾਂ, ਤੇ ਮੈਂ ਸੋਚਿਆ ਵੀ ਚੱਲ ਜਦੋਂ ਪਿੰਡ ਗਈ ਉਦੋਂ ਵੀ ਉੱਥੇ ਗੁਆਂਢ 'ਚ ਕਾਫੀ ਕੁੜੀਆਂ ਨੇ, ਵੀ ਉਹਨਾਂ ਨੂੰ ਦੇ ਦੂੰਗੀ ਮੈਂ।
ਜੀ। ਤੇ ਕਿਉਂਕਿ ਬੱਚੇ ਦਾ ਮਨ ਖੁਸ਼ ਹੋ ਜਾਂਦਾ, ਬੱਚਾ ਇਹੋ ਜਿਹੀ ਚੀਜ਼ ਪਹਿਨ ਲੈਂਦਾ ਜਦੋਂ। ਹਾਂਜੀ, ਤੇ ਇਹ ਮੰਮੀ ਵਾਸਤੇ ਇਹ ਮਤਲਬ ਕਿ ਕੜੇ ਜਿਹੇ ਲੈ ਕੇ ਆਏ ਸੀ, ਗਜਰੇ ਜਿਹੇ। ਤੇ ਇਹ ਮੰਮੀ ਵਾਲੇ ਗਜਰੇ ਸੋਹਣੇ ਸੀ, ਰੰਗ ਵੀ ਸੋਹਣਾ ਸੀਗਾ ਤੇ ਇੱਕ ਇੱਕ ਸੀਗਾ ਵੈਸੇ ਵੀ। ਚਲੋ ਨਾਲੇ ਸਿੰਪਲ ਦੀ ਸਿੰਪਲ ਚੀਜ਼ ਹੁੰਦੀ ਵੀ ਹੱਥ ਜਿਹਾ ਨਹੀਂ ਭਰਦਾ, ਨਾਲੇ ਚੀਜ਼ ਸੋਹਣੀ ਸੀਗੀ। ਤੇ ਇਹ ਮੰਮੀ ਵਾਸਤੇ ਲੈ ਕੇ ਆਏ ਸੀ। ਮੰਮੀ ਦੇ ਜਮਾ ਸੈੱਟ ਆ ਗਏ, ਇੱਦਾਂ ਲੱਗਣ ਵੀ ਜਿਵੇਂ ਮੰਮੀ ਦਾ ਨਾਪ ਲੈ ਕੇ ਗਏ ਹੁੰਦੇ ਨੇਗੇ। ਤੇ ਮੰਮੀ ਦੇ ਵਧੀਆ ਆ ਗਏ ਪੂਰੇ। ਵੈਸੇ ਚੂੜਾ ਤਾਂ ਮੇਰੇ ਵੀ ਵਧੀਆ ਆ ਗਿਆ ਸੀਗਾ, ਪਰ ਨਾ ਮੈਨੂੰ ਵੀ ਇੱਦਾਂ ਦੇ ਕਲਰ ਨਹੀਂ ਪਸੰਦ ਹੈਗੇ ਗੇ ਤੇ ਨਾ ਹੀ ਮੈਂ ਇੱਦਾਂ ਚੂੜਾ ਚਾੜਾ ਬਹੁਤ ਪੈ ਘੱਟ ਪਹਿਨਦੀ ਹਾਂ। ਮੇਰੇ ਕੋਲ ਆਪਣੇ ਵਿਆਹ ਵਾਲਾ ਚੂੜਾ ਵੀ ਇੱਦਾਂ ਪਿਆ, ਸਾਰਾ ਪਿਆ। ਏੜੀ ਦਾ ਚੂੜਾ ਸੀ ਮੇਰਾ ਵੀ, ਉਹਦੇ ਵਿੱਚ ਜਿਹੜੀਆਂ ਚੂੜੀਆਂ ਸੀ ਉਹ ਏਡੀਜ਼ ਦੀਆਂ ਸੀਗੀਆਂ ਵੀ, ਕਿਉਂਕਿ ਉਹ ਖਰਾਬ ਨਹੀਂ ਹੁੰਦਾ, ਕਾਫੀ ਟਾਈਮ ਚੱਲ ਜਾਂਦਾ ਗਾ। ਤੇ ਉਹ ਚੂੜਾ ਵੀ ਨਹੀਂ, ਮੈਂ ਆਪਣਾ ਵਿਆਹ ਵਾਲਾ ਚੂੜਾ ਵੀ ਨਹੀਂ ਪਹਿਨਿਆ ਗਾ, ਵੈਸੇ ਮੈਂ ਹੀ ਪਿਆ ਗਾ, ਨਹੀਂ ਮਨ ਕਰਦਾ। ਜਿਵੇਂ ਕਿ ਬਸ ਇਹ ਸਿਲਵਰ ਦੀਆਂ ਚੂੜੀਆਂ ਬਸ ਇੱਕ ਉੱਧਰਲੇ ਹੱਥ 'ਚ, ਇੱਕ ਇੱਧਰਲੇ ਹੱਥ 'ਚ ਇਹੀ ਰੱਖਦੀ ਹਾਂ, ਜਾਂ ਮੈਂ ਜਦੋਂ ਇਹ ਉਤਾਰ ਦਿੰਦੀ ਹਾਂ ਤਾਂ ਮੈਂ ਕੜਾ ਪਾ ਲੈਂਦੀ ਹੈਗੀ। ਚੂੜੀਆਂ ਬਹੁਤ ਘੱਟ ਪਾਉਂਦੀ ਹਾਂ ਮੈਂ। ਹਾਂਜੀ, ਤੇ ਜਿਵੇਂ ਕਿ ਸਾਉਣ 'ਚ ਮੈਂ ਜ਼ਰੂਰ ਬਸ ਇੱਕ ਇੱਕ ਚੂੜੀ ਚੜਵਾ ਲਈ ਸੀ ਵੀ, ਉਹ ਵੀ ਕੜੇ ਜਿਹੇ ਚੜਵਾਏ ਸੀ ਮੈਨੇ, ਤੇ ਉਂਝ ਨਹੀਂ ਮੈਂ ਚੜਵਾਏ ਸੀਗਾ। ਹਾਂਜੀ, ਤੇ ਇਹ ਸਮਾਨ ਲੈ ਕੇ ਆਏ ਸੀਗੇ ਜਦੋਂ ਤੁਹਾਨੂੰ ਮੈਂ ਦਿਖਾ ਦਿੱਤਾ। ਤੇ ਇੱਕ ਹਰਕੀਰਤ ਵਾਸਤੇ ਟਰੈਕਟਰ ਲੈ ਕੇ ਆਏ ਸੀਗੇ, ਉਹਦੀ ਵੀਡੀਓ ਮੈਂ ਤੁਹਾਨੂੰ ਦਿਖਾਉਣੀ ਹੈਗੀ। ਤੇ ਹਰਕੀਰਤ ਵੀ ਆਪਦੇ ਪਾਪਾ ਨੂੰ ਕਹਿ ਰਿਹਾ ਸੀ, ਪਾਪਾ ਮੈਨੂੰ ਸੱਪ ਲਿਆ ਕੇ ਦਿਓ ਤੇ ਵੀ ਮੈਂ ਬੱਚਿਆਂ ਨੂੰ ਡਰਾਊਂਗਾ। ਉਹਨੂੰ ਇੱਦਾਂ ਦੀਆਂ ਵੈਬਤਾਂ ਬਹੁਤ ਆਉਂਦੀਆਂ ਨੇਗੀਆਂ, ਤੇ ਪਰ ਇਹਨਾਂ ਨੇ ਇਹ ਟਰੈਕਟਰ ਲਿਆ ਦਿੱਤਾ ਇਹਦੇ ਲਈ। ਤੇ ਟਰੈਕਟਰ ਬਹੁਤ ਸੋਹਣਾ ਸੀਗਾ। ਤੇ ਆ ਦੇਖੋ ਤੁਸੀਂ ਹੈ ਨਾ, ਗੱਡੇ ਦੇ ਟਾਈਪ ਦੀ ਟਰਾਲੀ ਬਣੀ ਹੋਈ ਸੀ, ਜਿਵੇਂ ਕਿ ਪੁਰਾਣੇ ਟਾਈਮ ਜ਼ਮਾਨੇ ਵਿੱਚ ਗੱਡੇ ਹੁੰਦੇ ਸੀਗੇ, ਉੱਦਾਂ ਦੀ ਟਰਾਲੀ ਬਣੀ ਹੋਈ ਸੀਗੀ। ਤੇ ਟਰੈਕਟਰ ਸੋਹਣਾ ਸੀਗਾ ਕਾਫੀ, ਤੇ ਹਰਕੀਰਤ ਬਹੁਤ ਖੁਸ਼ ਹੋ ਗਿਆ। ਇਹਦਾ ਕੋਈ ਇੰਨਾ ਜ਼ਿਆਦਾ ਪ੍ਰਾਈਜ਼ ਵੀ ਨਹੀਂ ਸੀ, ਇੰਨਾ ਜ਼ਿਆਦਾ ਰੇਟ ਵੀ ਨਹੀਂ ਸੀ, ਸਿਰਫ ਔਰ ਸਿਰਫ ਇਹ ਦੋ ਸੌ ਰੁਪਏ ਦਾ ਆਇਆ ਸੀਗਾ। ਤੇ ਵੀ ਜਿਵੇਂ ਕਿ ਆਪਣੇ ਇੱਧਰ ਲੱਕੜ ਦੀ ਚੀਜ਼ ਥੋੜ੍ਹੀ ਜਿਹੀ ਮਹਿੰਗੀ ਮਿਲ ਜਾਂਦੀ ਹੈਗੀ। ਮੇਰੀ ਭੈਣ ਨੇ ਲੈ ਕੇ ਦਿੱਤਾ ਸੀ ਪਹਿਲਾਂ ਟਰੈਕਟਰ, ਉਹ ਸਾਢੇ ਤਿੰਨ ਸੌ ਦਾ ਆਇਆ ਸੀਗਾ। ਤੇ ਆਹ ਵਾਲੀ ਲੱਕੜ ਦਾ ਨਾ ਅਸੀਂ ਜਦੋਂ ਕਿ ਅੜੀਸਰ ਗਏ ਸੀ ਉਦੋਂ ਵੀ ਅਸੀਂ ਪੁੱਛਿਆ ਸੀ, ਉਹਨਾਂ ਨੇ ਚਾਰ ਸੌ ਬੋਲਿਆ ਸੀਗਾ, ਤੇ ਇੱਥੇ ਸਿਰਫ ਔਰ ਸਿਰਫ ਦੋ ਸੌ ਰੁਪਏ ਦਾ ਆਇਆ ਸੀਗਾ। ਕਹਿੰਦੇ ਨਾ ਉੱਧਰ ਭਾਂਡੇ ਭੁੰਡੇ ਵੀ ਸਸਤੇ ਨੇਗੇ ਤੇ ਲੱਕੜ ਦਾ ਬਣਿਆ ਹੋਇਆ ਸਮਾਨ ਵੀ ਬਹੁਤ ਸਸਤਾ ਮਿਲਦਾ ਆਪਾਂ ਨੂੰ ਉੱਧਰੋਂ, ਜੇ ਵੀ ਜਦੋਂ ਆਪਾਂ ਉੱਧਰ ਜਾਂਦੇ ਹੈਗੇ। ਵੈਸੇ ਮੈਂ ਤਾਂ ਨਹੀਂ ਗਈ ਗੀ ਹਾਲੇ ਤੱਕ, ਵੀ ਮੈਨੂੰ ਨਹੀਂ ਪਤਾ ਵੀ ਕਿੱਦਾਂ ਦਾ ਹੈਗਾ ਕਿੱਦਾਂ ਨਹੀਂ। ਮੈਨੂੰ ਵੀ ਮੈਂ ਜਦੋਂ ਗਈ ਹੋਈ ਨਹੀਂ ਗੀ ਤਾਂ ਆਪਾਂ ਨੂੰ ਪਤਾ ਕਿੱਥੋਂ ਹੋਊਗਾ, ਹੈ ਨਾ। ਤੇ ਵੈਸੇ ਇਹ ਐਤਕੀ ਤਿੰਨ ਤੀਸਰੀ ਵਾਰ ਗਏ ਸੀਗੇ। ਹਾਂਜੀ, ਤੇ ਇੱਕ ਇਹ ਲੈ ਕੇ ਆਏ ਸੀ ਇਹ ਲੱਕੜ ਦਾ ਡੱਬਾ, ਇਹ ਰੋਟੀਆਂ ਵਾਲਾ। ਮੈਨੂੰ ਕਹਿੰਦੇ ਮੈਂ ਟੀਪਨ ਲੈ ਕੇ ਆਂਦਾ। ਜਦੋਂ ਮੈਂ ਦੇਖਿਆ, ਮੈਂ ਕਿਹਾ ਇਹ ਟੀਪਨ ਨਹੀਂ ਹੈਗਾ, ਇਹ ਤਾਂ ਰੋਟੀਆਂ ਵਾਲਾ ਡੱਬਾ ਹੈਗਾ ਵੀ। ਤੇ ਵੈਸੇ ਨਾ ਸਾਡੇ ਘਰ ਸਟੀਲ ਦਾ ਗਰਮ ਡੱਬਾ ਵੀ ਹੈਗਾ, ਉਹ ਵੀ ਗਿਆਰਾਂ ਸੌ ਦਾ ਆਇਆ ਸੀਗਾ। ਤੇ ਉਹ ਸਟੀਲ ਦਾ ਗਰਮ ਡੱਬਾ ਹੈਗਾ ਵੀ, ਨਾਲੇ ਤਾਂ ਹੈ ਨਾ ਟੁੱਟਦਾ ਭੱਜਦਾ ਨਹੀਂ, ਉਹ ਵਧੀਆ ਹੈਗਾ, ਤੇ ਨਾਲੇ ਰੋਟੀ ਪੂਰੀ ਗਰਮ ਗਰਮ ਰਹਿੰਦੀ ਹੈ ਉਹਦੇ ਵਿੱਚ। ਤੇ ਅਸੀਂ ਘਰ ਉਹ ਲਾਇਆ ਹੋਇਆ ਹੈਗਾ। ਇੱਕ ਰਬੜ ਦਾ ਗਰਮ ਡੱਬਾ ਵੀ ਸਾਡੇ ਘਰ ਪਿਆ ਹਾਲੇ, ਉਹ ਅਸੀਂ ਲਾਇਆ ਨੀਗਾ।
ਤੇ ਇਹ ਇਹਨਾਂ ਨੇ ਲੱਕੜ ਦਾ ਲਿਆਂਦਾ ਸੀਗਾ। ਮੈਂ ਕਿਹਾ ਸੋਚਿਆ ਵੀ ਚਲੋ ਵਧੀਆ ਚੀਜ਼ ਸੋਹਣੀ ਲੱਗ ਰਹੀ ਆ, ਵੀ ਆਪਾਂ ਹੈ ਨਾ ਇੱਦਾਂ ਹੀ ਰੱਖ ਦਿੰਦੇ ਹਾਂ, ਹਾਲੇ ਆਪਾਂ ਕਿਹੜਾ ਵਰਤਦੇ ਹਾਂ ਇਹਨੂੰ। ਤੇ ਵੈਸੇ ਨਾ ਲੱਕੜ ਬਹੁਤ ਸੋਹਣੀ ਸੀਗੀ ਤੇ ਸਫਾਈ ਬਹੁਤ ਸੀਗੀ। ਤੇ ਜਿਹੜਾ ਇਹਦਾ ਢੱਕਣ ਸੀ ਨਾ, ਉਹ ਇੰਨਾ ਲਾਈਟ weight ਸੀ ਨਾ, ਬਿਲਕੁਲ ਹਲਕਾ ਹਲਕਾ ਸੀਗਾ, ਕੋਈ ਇੱਦਾਂ ਨਹੀਂ ਸੀ ਲੱਗ ਰਿਹਾ ਵੀ ਹੈਵੀ ਹੈਵੀ ਜਿਹਾ ਸੀਗਾ। ਤੇ ਡੱਬੇ ਦਾ ਵਜ਼ਨ ਸੀਗਾ, ਹਾਂ, ਜੋ ਕਿ ਆਪਣਾ ਇਹ ਡੱਬਾ ਸੀਗਾ ਉਹ ਕਾਫੀ ਭਾਰਾ ਜਿਹਾ ਲੱਗ ਰਿਹਾ ਸੀ ਮੈਨੂੰ, ਤੇ ਢੱਕਣ ਬਹੁਤ ਹਲਕਾ ਸੀਗਾ। ਤੇ ਦੇਖੋ ਤੁਸੀਂ ਕਿੰਨੀ ਸੋਹਣੀ ਹੈ ਨਾ ਇਹਦੇ ਵਿੱਚੋਂ ਚਮਕ ਜਿਹੀ ਆ ਰਹੀ ਸੀਗੀ ਤੇ ਕਾਫੀ ਸੋਹਣਾ ਲੱਗ ਰਿਹਾ ਸੀਗਾ। ਤੇ ਇਹ ਪੂਰੀ ਸਫਾਈ ਕੀਤੀ ਹੋਈ ਸੀ, ਉੱਪਰ ਡਿਜ਼ਾਈਨਿੰਗ ਕੀਤੀ ਹੋਈ ਸੀਗੀ ਤੇ ਡੱਬਾ ਕਾਫੀ ਸੋਹਣਾ ਲੱਗ ਰਿਹਾ ਸੀਗਾ। ਹਾਂਜੀ, ਤੇ ਮੈਂ ਜਦੋਂ ਕਿ ਇੱਦਾਂ ਦੇਖ ਰਹੀ ਸੀ ਹਿਲਾ ਕੇ ਨਾ, ਇਹ ਕਾਫੀ ਭਾਰੀ ਵੀ ਲੱਗ ਰਿਹਾ ਸੀਗਾ, ਮਤਲਬ ਕਿ ਸੀਗਾ ਇਹ ਅੱਧੇ ਕਿੱਲੋ ਦਾ, ਸੱਤ ਸੌ ਗ੍ਰਾਮ ਦਾ, ਇੰਨਾ ਜ਼ਿਆਦਾ ਵਜ਼ਨ ਤਾਂ ਇਹਦੇ ਵਿੱਚ ਸੀਗੀ ਸੀਗਾ। ਤੇ ਢੱਕਣ ਬਿਲਕੁਲ ਲਾਈਟ weight ਦਾ ਸੀਗਾ। ਤੇ ਇਹ ਇਹਨਾਂ ਨੂੰ ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ ਲਾਇਆ ਸੀਗਾ ਇਹ ਡੱਬਾ ਉਹਨਾਂ ਨੂੰ, ਜਦੋਂ ਕਿ ਉੱਥੋਂ ਲੈ ਕੇ ਆਏ ਨੇਗੇ। ਹਾਂਜੀ, ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਕੋਈ ਸਟੀਲ ਦਾ ਭਾਂਡਾ ਖਰੀਦ ਲਿਆਇਓ ਵੀ ਵਧੀਆ ਰਹਿੰਦਾ ਹੈ ਨਾ, ਵੀ ਕਹਿੰਦੇ ਹੁੰਦੇ ਚੰਗਾ ਹੁੰਦਾ ਹੈ ਨਾ, ਵੀ ਜਦੋਂ ਵੀ ਕਪਾਲ ਮੋਚਨ ਤੋਂ ਜਾਂਦੇ ਹੋ ਕੋਈ ਭਾਂਡਾ ਖਰੀਦਦੇ ਨੇ, ਪਰ ਨਾ ਇਹ ਲੱਕੜ ਦੀ ਚੱਕ ਕੇ ਲੈ ਕੇ ਆ ਗਏ। ਹਾਂਜੀ, ਤੇ ਇੱਥੇ ਆਪਣੇ ਬਲੌਗ ਦਾ ਕਰਦੇ ਹਾਂ ਆਪਾਂ ਐਂਡ, ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹੈ ਨਾ, ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਦਾ ਹੈਗਾ। ਹਾਂਜੀ, ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।